ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖਾ ਮੁਲਾਜ਼ਮ ਨੇ ਆਹ ਸਰਦਾਰ ਦੀ ਪੱਗ ਲਾਹੀ ਜੀ ਅੰਮ੍ਰਿਤਸਰ ਦੇ ਵਿੱਚ। ਆਹ ਇਹਦਾ ਬੈਲਟ ਨੰਬਰ, ਇਹਦਾ ਨਾਮ ਆ ਕਮਲਜੀਤ ਸਿੰਘ।
ਇਹਦਾ ਬੈਲਟ ਨੰਬਰ ਵੀ ਨਾਲ ਹੀ।
ਇਹਦਾ ਬੈਲਟ ਨੰਬਰ ਕੀ? ਆਹ ਵੇਖੋ, ਇਹਨੇ ਆਹ ਵੀਰ ਦੀ ਪੱਗ ਲਾਹੀ ਆ, ਵੇਖੋ ਇਹਦੀ, ਆਹ ਸਰਦਾਰ ਦੀ ਪੱਗ ਲਾਹੀ। ਰੋਕੋ, ਇੱਥੇ ਰੋਕੋ।
ਤੁਹਾਡੇ ਵਾਸਤੇ ਬਹੁਤ ਗਲਤ ਗੱਲ ਹੈ, ਮੈਂ ਅੱਖੀਂ ਵੇਖਿਆ।
ਆਹ ਵੇਖੋ।
ਅੱਖੀਂ ਵੇਖਿਆ ਮੈਂ।
ਆਹ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ। ਆਹ ਇਹਦੀ, ਆਹ ਵੀਰ ਦੀ ਪੱਗ ਲਾਹੀ। ਆਹ ਸਾਰੇ ਵੀਰ ਦੇ ਇਕੱਠੇ ਆ, ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ।
ਸੁਣੋ ਬਾਊ ਜੀ, ਪੱਗ ਨਹੀਂ ਲਾਈ, ਛੱਡ ਮਾਰੀ ਮੇਰੇ ਕੋਲ, ਮੈਂ ਇਹਨੂੰ ਕਿਹਾ ਟੂਟੀ ਲਾਈ ਤੂੰ ਕੰਨ।
ਆਹ ਵੇਖੋ, ਆਹ ਵੇਖੋ।
ਮੇਰੀ ਗੱਲ ਸੁਣ ਲਾ, ਤੂੰ ਗਾਲ
ਮੇਰੀ ਗੱਲ ਸੁਣ, ਤੂੰ ਪੱਗ ਕਿੱਦਾਂ ਲਾਹੀ ਤੂੰ?
ਮੇਰੀ ਗੱਲ ਸੁਣ, ਸਾਡੀ ਸਰਦਾਰਾਂ ਦੀ ਪਤਾ ਕੀ ਆ? ਮੇਰੀ ਗੱਲ ਸੁਣ।
ਪਿੱਛੇ ਪਾ ਕੇ।
ਭਾਜੀ ਦੇਖੋ, ਤੂੰ ਸਾਡਾ
ਤੂੰ ਪੱਗ ਲਾਹੀ ਦੀ ਯਾਰ ਤੂੰ।
ਪਰ ਤੁਹਾਡੇ ਜਿਹੜੇ ਮੁਲਾਜ਼ਮ ਆ, ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀਟਣਾ ਸੀ, ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ ਵੈਸੇ।
ਆਹ ਵੇਖ, ਇਹਦੀ ਪੱਗ ਲਾਹੀ ਇਹਨੇ, ਆਹ ਵੇਖੋ।
ਮੇਰੀ ਗੱਲ ਸੁਣ।
ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆਹ ਵੀਰ ਦੀ ਇਹਨੇ ਪੱਗ ਲਾਹੀ ਆ, ਵੇਖੋ।
ਮੈਂ ਪੱਗ ਨਹੀਂ ਟੂਟੀ ਲਾਈ ਕੰਨ, ਮੈਂ ਟੂਟੀ ਕੱਢੀ।
ਆਹ ਛੋਟਾ ਜਵਾਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖਾ ਮੁਲਾਜ਼ਮ ਨੇ ਆਹ ਸਰਦਾਰ ਦੀ ਪੱਗ ਲਾਹੀ ਜੀ ਅੰਮ੍ਰਿਤਸਰ ਦੇ ਵਿੱਚ। ਆਹ ਇਹਦਾ ਬੈਲਟ ਨੰਬਰ, ਇਹਦਾ ਨਾਮ ਆ ਕਮਲਜੀਤ ਸਿੰਘ।
ਇਹਦਾ ਬੈਲਟ ਨੰਬਰ ਵੀ ਨਾਲ ਹੀ।
ਇਹਦਾ ਬੈਲਟ ਨੰਬਰ ਕੀ? ਆਹ ਵੇਖੋ, ਇਹਨੇ ਆਹ ਵੀਰ ਦੀ ਪੱਗ ਲਾਹੀ ਆ, ਵੇਖੋ ਇਹਦੀ, ਆਹ ਸਰਦਾਰ ਦੀ ਪੱਗ ਲਾਹੀ। ਰੋਕੋ, ਇੱਥੇ ਰੋਕੋ।
ਤੁਹਾਡੇ ਵਾਸਤੇ ਬਹੁਤ ਗਲਤ ਗੱਲ ਹੈ, ਮੈਂ ਅੱਖੀਂ ਵੇਖਿਆ।
ਆਹ ਵੇਖੋ।
ਅੱਖੀਂ ਵੇਖਿਆ ਮੈਂ।
ਆਹ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ। ਆਹ ਇਹਦੀ, ਆਹ ਵੀਰ ਦੀ ਪੱਗ ਲਾਹੀ। ਆਹ ਸਾਰੇ ਵੀਰ ਦੇ ਇਕੱਠੇ ਆ, ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ।
ਸੁਣੋ ਬਾਊ ਜੀ, ਪੱਗ ਨਹੀਂ ਲਾਈ, ਛੱਡ ਮਾਰੀ ਮੇਰੇ ਕੋਲ, ਮੈਂ ਇਹਨੂੰ ਕਿਹਾ ਟੂਟੀ ਲਾਈ ਤੂੰ ਕੰਨ।
ਆਹ ਵੇਖੋ, ਆਹ ਵੇਖੋ।
ਮੇਰੀ ਗੱਲ ਸੁਣ ਲਾ, ਤੂੰ ਗਾਲ
ਮੇਰੀ ਗੱਲ ਸੁਣ, ਤੂੰ ਪੱਗ ਕਿੱਦਾਂ ਲਾਹੀ ਤੂੰ?
ਮੇਰੀ ਗੱਲ ਸੁਣ, ਸਾਡੀ ਸਰਦਾਰਾਂ ਦੀ ਪਤਾ ਕੀ ਆ? ਮੇਰੀ ਗੱਲ ਸੁਣ।
ਪਿੱਛੇ ਪਾ ਕੇ।
ਭਾਜੀ ਦੇਖੋ, ਤੂੰ ਸਾਡਾ
ਤੂੰ ਪੱਗ ਲਾਹੀ ਦੀ ਯਾਰ ਤੂੰ।
ਪਰ ਤੁਹਾਡੇ ਜਿਹੜੇ ਮੁਲਾਜ਼ਮ ਆ, ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀਟਣਾ ਸੀ, ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ ਵੈਸੇ।
ਆਹ ਵੇਖ, ਇਹਦੀ ਪੱਗ ਲਾਹੀ ਇਹਨੇ, ਆਹ ਵੇਖੋ।
ਮੇਰੀ ਗੱਲ ਸੁਣ।
ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆਹ ਵੀਰ ਦੀ ਇਹਨੇ ਪੱਗ ਲਾਹੀ ਆ, ਵੇਖੋ।
ਮੈਂ ਪੱਗ ਨਹੀਂ ਟੂਟੀ ਲਾਈ ਕੰਨ, ਮੈਂ ਟੂਟੀ ਕੱਢੀ।
ਆਹ ਛੋਟਾ ਜਵਾਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖਾ ਮੁਲਾਜ਼ਮ ਨੇ ਆਹ ਸਰਦਾਰ ਦੀ ਪੱਗ ਲਾਹੀ ਜੀ ਅੰਮ੍ਰਿਤਸਰ ਦੇ ਵਿੱਚ। ਆਹ ਇਹਦਾ ਬੈਲਟ ਨੰਬਰ, ਇਹਦਾ ਨਾਮ ਆ ਕਮਲਜੀਤ ਸਿੰਘ।
ਇਹਦਾ ਬੈਲਟ ਨੰਬਰ ਵੀ ਨਾਲ ਹੀ।
ਇਹਦਾ ਬੈਲਟ ਨੰਬਰ ਕੀ? ਆਹ ਵੇਖੋ, ਇਹਨੇ ਆਹ ਵੀਰ ਦੀ ਪੱਗ ਲਾਹੀ ਆ, ਵੇਖੋ ਇਹਦੀ, ਆਹ ਸਰਦਾਰ ਦੀ ਪੱਗ ਲਾਹੀ। ਰੋਕੋ, ਇੱਥੇ ਰੋਕੋ।
ਤੁਹਾਡੇ ਵਾਸਤੇ ਬਹੁਤ ਗਲਤ ਗੱਲ ਹੈ, ਮੈਂ ਅੱਖੀਂ ਵੇਖਿਆ।
ਆਹ ਵੇਖੋ।
ਅੱਖੀਂ ਵੇਖਿਆ ਮੈਂ।
ਆਹ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ। ਆਹ ਇਹਦੀ, ਆਹ ਵੀਰ ਦੀ ਪੱਗ ਲਾਹੀ। ਆਹ ਸਾਰੇ ਵੀਰ ਦੇ ਇਕੱਠੇ ਆ, ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ।
ਸੁਣੋ ਬਾਊ ਜੀ, ਪੱਗ ਨਹੀਂ ਲਾਈ, ਛੱਡ ਮਾਰੀ ਮੇਰੇ ਕੋਲ, ਮੈਂ ਇਹਨੂੰ ਕਿਹਾ ਟੂਟੀ ਲਾਈ ਤੂੰ ਕੰਨ।
ਆਹ ਵੇਖੋ, ਆਹ ਵੇਖੋ।
ਮੇਰੀ ਗੱਲ ਸੁਣ ਲਾ, ਤੂੰ ਗਾਲ
ਮੇਰੀ ਗੱਲ ਸੁਣ, ਤੂੰ ਪੱਗ ਕਿੱਦਾਂ ਲਾਈ ਤੂੰ?
ਮੇਰੀ ਗੱਲ ਸੁਣ, ਸਾਡੀ ਸਰਦਾਰਾਂ ਦੀ ਪਤਾ ਕੀ ਆ? ਮੇਰੀ ਗੱਲ ਸੁਣ।
ਮੋਟਰਸਾਈਕਲ ਪਿੱਛੇ ਪਾ ਕੇ।
ਭਾਜੀ ਦੇਖੋ, ਤੂੰ ਸਾਡਾ
ਤੂੰ ਪੱਗ ਲਾਈ ਦੀ ਯਾਰ ਤੂੰ।
ਪਰ ਤੁਹਾਡੇ ਜਿਹੜੇ ਮੁਲਾਜ਼ਮ
ਆ ਵੇਖੇ ਦੀ ਪੱਗ ਲਾਈ ਇਹਨੇ, ਆ ਵੇਖੋ।
ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀੜਦਾ ਸੀ, ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ ਵੈ।
ਮੇਰੀ ਗੱਲ ਸੁਣ।
ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆ ਵੀਰ ਦੀ ਇਹਨੇ ਪੱਗ ਲਾਈ ਆ, ਵੇਖੋ।
ਮੈਂ ਪੱਗ ਨਹੀਂ ਟੂਟੀ ਲਾਈ ਕੰਨ ਜੇ ਮੈਂ ਟੂਟੀ ਕੱਢੀ।
ਆ ਛੋਟਾ ਜਵਾਕ।